ਹਾਂਜੀ ਦੋਸਤੋ, ਅੱਜ ਜਿਹੜਾ ਵਲੌਗ ਤੁਹਾਨੂੰ ਦਿਖਾਉਣਾ ਨਾ, ਆਪਾਂ ਪਹੁੰਚੇ ਹੋਏ ਹਾਂ ਮੁੱਲਾਂਪੁਰ ਦਾਖੇ ਜੀਟੀਬੀ ਕਾਲਜ ਦੇ ਵਿੱਚ। ਅੱਜ ਟੀਮਾਂ ਦੇ ਗਿੱਧੇ ਪੈਣੇ ਨੇ ਆਪਣੇ ਤੇ ਬੱਚੇ ਰੈਡੀ ਖੜੇ ਨੇ ਆਪਣੇ, ਤੇ ਇਹ ਬਲੌਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਕਿਉਂਕਿ ਤੁਰੇ ਜਾਂਦੇ ਬੱਚੇ, ਅਸੀਂ ਟੀਮ ਤਿਆਰ ਹੋ ਕੇ ਦਿਖਾਊਂਗਾ। ਤੇ ਅੱਜ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਚੱਲ ਕੇ ਤੁਹਾਡੇ ਨਾਲ ਉੱਥੇ ਬੱਚਿਆਂ ਨੂੰ ਤਿਆਰ ਕਰਾਉਣਾ ਆਪਾਂ ਨੇ। ਫਿਰ ਟੀਮਾਂ ਅੱਜ ਇੱਕ ਨਹੀਂ ਕਈ ਟੀਮਾਂ ਮੇਰੀਆਂ ਨੱਚਣਗੀਆਂ ਸਟੇਜ ਦੇ ਉੱਤੇ। ਸੋ ਮਿਲਦੇ ਹਾਂ, ਮੈਂ ਤੁਹਾਡਾ ਆਪਣਾ ਕੋਚ ਇਕਬਾਲ ਮੁਹੰਮਦ, ਕਿਉਂਕਿ ਮੈਨੂੰ ਕੱਢ ਵੀ ਸਕਦੇ ਹੋ YouTube ਤੋਂ ਤੇ Instagram ਤੋਂ ਗਿੱਧਾ ਭੰਗੜਾ ਅਕੈਡਮੀ ਦੇ ਨਾਂ ਤੇ ਕੱਢ ਸਕਦੇ ਹੋ ਤੇ Facebook ਤੇ ਇਕਬਾਲ ਮੁਹੰਮਦ ਦੇ ਨਾਲ ਸਰਚ ਕਰ ਸਕਦੇ ਹੋ। ਇਹ ਸਾਊਂਡ ਕਿਸ਼ੋਰ ਦੇ ਨਾਂ ਤੇ ਚੱਲਦੇ ਆ?
ਨਹੀਂ, ਬਬੂਆ।
ਹੈਂ?
ਬਬੂਆ ਸਾਊਂਡ।
ਬਬੂਆ ਸਾਊਂਡ ਬਾਈਓ ਨਹੀਂ, ਅਸੀਂ ਹਮੇਸ਼ਾ ਹੀ ਮਿਲਦੇ ਰਹਿੰਦੇ ਹਾਂ। ਤੇ ਦਿਖਾਓ ਫਿਰ ਚਿਹਰਾ ਤੈਨੂੰ ਬਬੂਆ ਸਾਊਂਡ ਵਾਲੇ ਭਰਾ ਜੀ, ਤੁਹਾਡਾ ਬਲੌਗ ਦੇ ਵਿੱਚ ਆਉਣਾ। ਬਬੂਆ ਸਾਊਂਡ ਪੂਰੀ ਜਿਹੜੇ ਯੂਥ ਫੈਸਟੀਵਲ ਨੇ ਉਹਨਾਂ ਦੇ ਵਿੱਚ ਛਾਏ ਰਹਿੰਦੇ ਨੇ। ਤੇ ਆਪਾਂ ਬਾਹਰ ਓਪਨ ਜਿਹੜਾ ਸਟੇਜ ਆ ਉਹਦੇ ਤੇ ਪਹੁੰਚੇ ਹੋਏ ਆ ਤੇ ਇੱਥੇ ਵੀ ਕਈ ਇਵੈਂਟ ਹੋਣੇ ਨੇ। ਤੇ ਇਹ ਜਿਹੜਾ ਜ਼ੋਨ ਆ ਪੀਟੀਯੂ ਜ਼ੋਨ ਪੈਂਦਾ ਇਹ। ਤੇ ਆ ਬਾਹਰ ਸਾਰੇ ਜੱਜਮੈਂਟਾਂ ਦੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਹਜੇ ਸਵੇਰ ਦਾ ਟਾਈਮ ਆ, ਮਾਰਨਿੰਗ ਦਾ, ਤੇ ਇੱਥੇ ਖੜੇ ਆ ਆਪਾਂ। ਤੇ ਕੁਰਸੀਆਂ ਤੇ ਵੈਸੇ ਕੋਈ ਨਹੀਂ, ਕੁਰਸੀਆਂ ਹੀ ਦਿਖਾਈਆਂ ਨੇ ਤੁਹਾਨੂੰ। ਸਰਦਾਰ ਸ਼ਮਸ਼ੇਰ ਸਿੰਘ ਸੇਖੋਂ ਬਲਾਕ। ਤੇ ਸਰਦਾਰ ਸ਼ਮਸ਼ੇਰ ਸਿੰਘ ਸੇਖੋਂ ਬਲਾਕ ਦੇ ਕੋਲ ਫਿਰ ਰਹੇ ਸੀ ਆਪਾਂ ਘੁੰਮਦੇ ਤੇ ਟੀਮਾਂ ਐਂਟਰ ਕਰ ਰਹੀਆਂ ਨੇ ਇਹ ਤਾਂ। ਹਾਂਜੀ, ਆਪਾਂ ਪਹਿਲਾਂ ਪਹੁੰਚ ਚੁੱਕੇ ਹਾਂ ਸਟੇਜ ਤੇ ਦਿਖਾਉਣ ਲਈ ਬੱਚਿਆਂ ਨੂੰ ਤੇ ਸਟੇਜ ਦੀ ਤਿਆਰੀ ਹੋ ਰਹੀ ਆ। ਇੱਧਰ ਜੱਜ ਬੈਠਣਗੇ ਤੇ ਆ ਸਾਰੇ ਬੱਚੇ ਖੜੇ ਸੀ ਆਪਣੇ। ਲਓ ਜੀ, ਸਕਿੱਟ ਚੱਲਣ ਲੱਗੇ ਹੋਏ ਨੇ ਸ਼ਾਂਤੀ ਨਾਲ। ਅੱਜ ਯੂਥ ਫੈਸਟੀ ਦੇ ਵਿੱਚ ਸੈਕਿੰਡ ਆਈਟਮ ਸੀ, ਪਹਿਲਾਂ ਮੈਮ ਚੱਲ ਕੇ ਹਟੇ ਨੇ ਤੇ ਹੁਣ ਸਕਿੱਟ ਚੱਲ ਰਹੇ ਨੇ, ਸ਼ਾਂਤੀ ਨਾਲ ਦੇਖਿਓ ਭਰਾ।
ਮੰਤਰੀ ਜੀ, ਫਿਰ ਤੁਹਾਨੂੰ ਕਿਸੇ ਮਲਟੀ ਟਾਸਕਿੰਗ ਬੰਦੇ ਦੇ ਦਿਲ ਦੀ ਲੋੜ ਹੈ। ਮਲਟੀ ਟਾਸਕਿੰਗ ਬੰਦਾ? ਆਹੋ ਮੰਤਰੀ ਜੀ। ਜਿਹਨੂੰ ਜਿਹਨੂੰ ਬੱਕਰੀ ਲਾਉਣੀ ਆਉਂਦੀ ਹੋਵੇ, ਜਿਹਨੂੰ ਲੁੱਡੀ ਪਾਉਣੀ ਆਉਂਦੀ ਹੋਵੇ, ਜਿਹਨੂੰ ਨਾਗਵਾਲ ਪਾਉਣਾ ਆਉਂਦਾ ਹੋਵੇ। ਓਏ ਉਹ ਨਾਗਵਾਲ ਵਾਲੇ ਕਿੱਥੇ ਕਰਦੇ ਨਾਲੇ ਰਾਜਨੀਤੀ ਰਾਜਨੀਤੀ ਮੁੱਦੇ ਦੀ ਗੱਲ ਕਰੋ।
ਹਾਂਜੀ।
ਗੱਲ ਤਾਂ ਇਹੀ ਹੈ ਮੰਤਰੀ ਜੀ, ਮਹਿੰਗਾਈ ਨੇ ਤੋੜਿਆ ਪਿਆ।
ਅੰਦਰ ਬੈਠਾ ਸੀ।
ਓਏ ਓਏ, ਤੁਹਾਨੂੰ ਆਟਾ ਫਰੀ ਦਾ, ਤੁਹਾਨੂੰ ਝਾੜਾ ਫਰੀ ਦਾ, ਹੋਰ ਕੀ ਚਾਹੀਦਾ? ਮੰਤਰੀ ਜੀ, ਹੁਣ ਸਾਨੂੰ ਮਸ਼ੀਨ ਵੀ ਚਾਹੀਦੀ ਹੈ ਜੀ।
ਇੱਕ ਮਿੰਟ ਦੁਬਾਰਾ।
ਆਹੋ, ਉਹੀ ਲੈ ਕੇ ਆਂਦੀ ਸੀ। ਨਾ ਨਾ ਕਰਿਓ ਮੰਤਰੀ ਜੀ, ਨਾ ਨਾ ਕਰਿਓ।
ਲਓ ਜੀ, ਆਪਣੀ team ਪਹੁੰਚੀ ਹੋਈ ਆ ਜਿਹੜੀ ਉਹ ਉੱਤੇ ਹੋਈ ਆ, ਉਹ ਸਾਰੇ ਪਹੁੰਚੇ ਨੇ ਉੱਤੇ।
ਆਪਣਾ third prize ਸਾਰੇ ਜਿਹੜੇ ਕੰਟੈਸਟੈਂਟ ਨੇ ਉਹ ਪਹੁੰਚੋ along with the coordinators.
Rukhsan ਉੱਤੇ ਨਾਲ ਆ ਰੁਖਸਾਨ ਆ।
ਚੱਲ ਜਾਓ ਸਰ, ਚੱਲ ਜਾਓ, ਚੱਲ ਜਾਓ, ਚੱਲ ਜਾਓ ਉੱਤੇ। ਮੈਂ ਕਿਹਾ ਚੱਲ ਜਾਓ, ਚੱਲ ਜਾਓ, ਉਹਨਾਂ ਨੇ ਬੋਲਤਾ ਹੀ, ਚੱਲ ਜਾਓ।
ਟੀਮ ਆ ਜਿਹੜੀ ਸਾਰੇ ਆਪਣੇ ਮੈਡਲ ਲੈ ਕੇ ਵਾਪਸ ਆਉਂਦੀ ਹੋਈ ਆ।
ਬੋਲੀ ਵੀ ਪਾਉਣੀ ਸੀ ਯਾਰ, ਬੋਲੀ ਤਾਂ ਪਾਈ ਨਹੀਂ ਤੁਸੀਂ। ਬੋਲੀ ਪਾ ਦੋ, ਫੜ ਜੋ।
ਬਸ ਆ, ਬਸ ਬ-
ਤੇਲਾ ਪਾ ਦੋ ਹੈ।
ਰੁਖਸਾਨ ਖੜੀ ਆ, ਰੁਖਸਾਨ ਦੀ ਟੀਮ ਜਿੱਤੀ ਆ ਜੀ ਅੱਜ। ਰੁਖਸਾਨ, ਖੁਸ਼ ਹੋ ਪੁੱਤ ਅੱਜ ਤੁਸੀਂ? ਹਾਂਜੀ, ਹੁਣ ਇਹ ਦੱਸੋ ਵੀ ਬੋਲੀ ਕਿਹੜੀ ਪਾਏਗਾ ਵੀ ਜਿੱਤ ਦੀ ਖੁਸ਼ੀ ਦੇ ਵਿੱਚ ਤੁਸੀਂ?
ਅਸੀਂ ਨੱਚ ਚੱਲੀ ਨਾਲੇ ਗਾ ਚੱਲੀਏ। ਵੇੜੇ ਕਿਹੜਾ ਕਾਲਜ ਆ ਇਹ? ਜੀਟੀਵੀ ਦੇ ਰੌਣਕਾਂ ਲਾ ਚੱਲੀਆਂ।
ਚਲੋ ਬਈ।
ਵਨ ਟੂ, ਚੱਲ ਚੱਲ ਚੱਲ, ਵੀਡੀਓ ਬਣਾਈ। ਓਏ, ਜੀਟੀਵੀ ਕਹਿਣਾ ਵਾ। ਜੀਟੀਵੀ ਘੱਗਰਾ ਸੂਟ ਹੋ ਕੇ ਥੋੜੇ ਥੋੜੇ ਖੋਲ ਲੈ ਪਿੱਛੇ ਨੂੰ, ਪਿੱਛੇ ਨੂੰ।
ਚਲੋ ਵੀ, ਚਲੋ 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 ਚਲੋ।
ਵਨ ਟੂ ਥ੍ਰੀ। ਅਸੀਂ ਨੱਚ ਚੱਲੀਆਂ ਨਾਲੇ ਗਾ ਚੱਲੀਆਂ, ਵੇੜੇ ਜੀ ਜੀ ਦੇ ਰੌਣਕਾਂ ਲਾ ਚੱਲੀਆਂ, ਵੇੜੇ ਜੀ ਜੀ ਦੇ ਰੌਣਕਾਂ ਲਾ ਚੱਲੀਆਂ, ਵੇੜੇ ਜੀ ਜੀ ਦੇ ਰੌਣਕਾਂ। ਚੱਲ ਦੁਬਾਰਾ ਤੋਂ। ਮੀਆਂ ਸਿੱਧੀਆਂ ਵੇ ਬਾਬਲਾ, ਤੇਰੇ ਵੇੜੇ ਲੱਗੀਆਂ ਸਿੱਧੀਆਂ ਵੇ ਬਾਬਲਾ, ਹੁਣ ਦਿੱਤੀਆਂ ਨੇ ਧੀਆਂ ਤੋਰ ਬਾਬਲਾ, ਤੇਰੇ ਮਹਿਲਾਂ ਵਿੱਚੋਂ ਉੱਡਦੇ ਨਾ ਮੋਰ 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 ਬਾਬਲਾ।